ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਜਿੰਦਰਪਾਲ ਕੌਰ, ETT ਅਧਿਆਪਿਕਾ, ਸਰਕਾਰੀ ਪ੍ਰਾਇਮਰੀ ਸਕੂਲ ਸ਼ੁਕਰਪੁਰਾ, ਬਲਾਕ ਬਟਾਲਾ 2, ਜ਼ਿਲ੍ਹਾ ਗੁਰਦਾਸਪੁਰ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਅੱਖਰਕਾਰੀ ਮੁਹਿੰਮ ਤਹਿਤ ਪੰਜਾਬੀ ਸੁੰਦਰ ਲਿਖਾਈ ਦੇ ਅਧਿਆਪਕਾਂ ਦੇ ਸੈਮੀਨਾਰ ਲਗਾਏ ਜਾ ਰਹੇ ਹਨ। ਇਹਨਾਂ ਸੈਮੀਨਾਰਾਂ ਦੇ ਤਹਿਤ ਹੀ ਅੱਜ ਅਸੀਂ ਪੰਜਾਬੀ ਸੁੰਦਰ ਲਿਖਾਈ ਦੇ ਮੰਚ ਤੇ ਇਕੱਤਰਿਤ ਹੋਏ ਹਾਂ ਤੇ ਆਓ ਤੁਹਾਨੂੰ ਉਹ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜੋ 2008 ਤੋਂ 2014 ਤੱਕ ਸਿੱਖਿਆ ਵਿਭਾਗ ਦੇ ਰੇਡੀਓ ਪ੍ਰੋਗਰਾਮ ਵਿੱਚ ਵਿਸ਼ੇਸ਼ ਯੋਗਦਾਨ ਪਾ ਚੁੱਕੇ ਹਨ। ਇਹਨਾਂ ਨੂੰ ਸਵੱਛ ਭਾਰਤ ਮੁਹਿੰਮ ਤਹਿਤ ਦੋ ਵਾਰ ਸਟੇਟ ਅਵਾਰਡ ਵੀ ਮਿਲ ਚੁੱਕਿਆ ਹੈ ਤੇ ਅੱਜ ਕੱਲ੍ਹ ਇਹ ਈ ਵਿਦਿਆ ਚੈਨਲ ਤੇ ਇਹਨਾਂ ਦੇ ਲੈਕਚਰ ਲਗਾਤਾਰ ਪ੍ਰਸਾਰਿਤ ਹੋ ਰਹੇ ਹਨ। ਤੇ ਆਓ ਮਿਲਦੇ ਹਾਂ ਮੈਡਮ ਅੰਜੂ ਬਾਲਾ ਜੀ, ਸਟੇਟ ਅਵਾਰਡੀ, ETT teacher, ਸਰਕਾਰੀ ਕੰਨਿਆ ਪ੍ਰਾਇਮਰੀ ਸਕੂਲ ਗੁਰਾਇਆ, ਜ਼ਿਲ੍ਹਾ ਜਲੰਧਰ। ਹਾਂਜੀ ਮੈਮ, ਤੁਹਾਡਾ ਇਸ ਸਟੇਜ ਤੇ ਬਹੁਤ ਬਹੁਤ ਸਵਾਗਤ ਹੈ ਮੈਡਮ ਅੰਜੂ ਬਾਲਾ ਜੀ।
Thank you ma'am, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ ਹੈ ਜੀ ਤੁਹਾਡੇ ਮੰਚ ਦੇ ਉੱਤੇ ਆਉਣ ਦੇ ਲਈ। Thank you ma'am.
ਜੀ ਮੈਮ। ਮੈਮ, ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਤੁਸੀਂ ਇੰਨੀ ਖੂਬਸੂਰਤ ਰਾਈਟਿੰਗ ਕਰਦੇ ਹੋ ਤੇ ਤੁਸੀਂ ਇੰਨੀ ਸੁੰਦਰ ਲਿਖਾਈ ਨਾਲ ਕਿਵੇਂ ਜੁੜੇ?
ਮੈਡਮ, ਮੇਰੀ ਰਾਈਟਿੰਗ ਤਾਂ ਪਹਿਲਾਂ ਬਚਪਨ ਤੋਂ ਠੀਕ ਸੀ, ਸੋਹਣੀ ਸੀ ਤੇ ਅਸੀਂ ਕੰਪੀਟੀਸ਼ਨ ਲਈ ਵੀ ਜਾਂਦੇ ਹੁੰਦੇ ਸੀ ਆਪਣੇ ਅਧਿਆਪਕਾਂ ਨਾਲ ਵੀ। ਤੇ ਜਦੋਂ ਬਾਅਦ ਦੇ ਵਿੱਚ ਸਾਡੇ ਸਿੱਖਿਆ ਵਿਭਾਗ ਵੱਲੋਂ ਕੰਪੀਟੀਸ਼ਨ ਕਰਵਾਏ ਗਏ ਤਾਂ ਮੈਂ ਉਹਦੇ ਵਿੱਚ ਭਾਗ ਲਿਆ ਤਾਂ ਉਹਦੇ ਵਿੱਚ ਵੀ ਪੋਜੀਸ਼ਨ ਹਾਸਲ ਕੀਤੀ। ਬਾਅਦ ਦੇ ਵਿੱਚ ਮੇਰੀ ਨਾ ਡਿਸਟ੍ਰਿਕਟ ਲੈਵਲ ਤੇ ਡਿਊਟੀ ਲੱਗ ਗਈ ਸੀ ਜੱਜਮੈਂਟ ਦੀ, ਤੇ ਮੈਂ ਜਿਵੇਂ ਹੀ ਗੁਰਪ੍ਰੀਤ ਸਰ ਦਾ ਮੈਨੂੰ ਮਿਲਿਆ ਨੰਬਰ ਕਿ ਉਹ ਰਾਈਟਿੰਗ ਐਕਸਪਰਟ ਨੇ, ਤੇ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਮੈਨੂੰ ਇੰਨੇ ਸੋਹਣੇ ਟੈਕਨੀਕਲ ਪੁਆਇੰਟ ਦੱਸੇ ਤੇ ਇਹਦੇ ਲਈ ਉਤਸ਼ਾਹਿਤ ਵੀ ਕੀਤਾ ਕਿ ਤੁਸੀਂ ਇਹਨੂੰ ਹੋਰ ਅੱਗੇ ਕਰ ਸਕਦੇ ਹੋ ਮੈਡਮ, ਤੁਹਾਡੀ ਰਾਈਟਿੰਗ ਬਹੁਤ ਵਧੀਆ ਹੈ ਤੇ ਇਸ ਤੋਂ ਵੀ ਵਧੀਆ ਹੋ ਜਾਣੀ ਹੈ ਜੇ ਤੁਸੀਂ ਇੱਕ ਦੋ ਗੱਲਾਂ ਦਾ ਧਿਆਨ ਰੱਖ ਲੋਗੇ। ਤਾਂ ਉਹਨਾਂ ਨੇ ਮੈਨੂੰ ਇੰਨਾ ਵਧੀਆ ਗਾਈਡ ਕੀਤਾ ਕਿ ਮੈਂ ਟੈਕਨੀਕਲੀ ਵੀ ਜਿਹੜੀ ਆਪਣੀ ਰਾਈਟਿੰਗ ਨੂੰ ਬਹੁਤ ਅੱਛਾ ਕੀਤਾ। ਤੇ ਉਸ ਤੋਂ ਬਾਅਦ ਉਹਨਾਂ ਦਾ ਇੱਕ ਵੰਡਣ ਦਾ ਨਿਯਮ ਸੀਗਾ, ਉਹਨੂੰ ਬੱਚਿਆਂ ਦੇ ਵਿੱਚ ਵੰਡਿਆ। ਉਸ ਰਾਈਟਿੰਗ ਨੂੰ ਮੈਂ ਕਰਵਾਇਆ ਬਹੁਤ ਜ਼ਿਆਦਾ ਬੱਚਿਆਂ ਲਈ ਨਾ, ਆਪਣੇ ਸਕੂਲ ਪੱਧਰ ਤੇ ਵੀ, ਤੇ ਸਕੂਲ ਦੇ ਵਿੱਚ ਉਹਨਾਂ ਨੂੰ ਬੱਚਿਆਂ ਨੂੰ ਟਾਈਮ ਵੀ ਮੈਂ ਦਿੰਨੀ ਆ, 1 ਘੰਟਾ ਟਾਈਮ ਮੈਂ ਸਕੂਲ ਡੇਲੀ ਦਿੰਨੀ ਆ ਉਹਨਾਂ ਨੂੰ ਰਾਈਟਿੰਗ ਵਾਸਤੇ।
ਤੇ ਮੈਡਮ, ਜਿਸ ਤਰ੍ਹਾਂ ਤੁਸੀਂ ਅੱਜ ਕੱਲ੍ਹ ਅੱਖਰਕਾਰੀ ਮੁਹਿੰਮ ਦੇ ਤਹਿਤ ਵਰਕਸ਼ਾਪ ਜੋ ਲੱਗ ਰਹੀ ਹੈ ਸਕੂਲ ਸਿੱਖਿਆ ਵਿਭਾਗ ਵੱਲੋਂ, ਉਹਦੇ ਵਿੱਚ ਤੁਸੀਂ ਐਜ਼ ਏ ਰਿਸੋਰਸ ਪਰਸਨ ਹੋ, ਤਾਂ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਅਧਿਆਪਕ ਵਰਗ ਨੂੰ?
ਦੇਖੋ ਮੈਡਮ, ਮੈਂ ਇੱਕ ਅਧਿਆਪਕ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਆਪਣੇ ਸਿੱਖਿਆ ਵਿਭਾਗ ਦਾ, ਖਾਸ ਕਰਕੇ ਸਾਡੇ ਮਾਨਯੋਗ ਸਿੱਖਿਆ ਸਕੱਤਰ ਸ਼੍ਰੀ ਕ੍ਰਿਸ਼ਨ ਕੁਮਾਰ ਜੀ, ਡਾਕਟਰ ਦਵਿੰਦਰ ਬੋਹਾ ਜੀ, ਜਿਨ੍ਹਾਂ ਨੇ ਇਹ ਵਿਸ਼ੇਸ਼ ਉਪਰਾਲੇ ਕੀਤੇ ਤੇ ਖਾਸ ਕਰ ਅੱਖਰਕਾਰ ਜਿਹੜੀ ਟੀਮ ਹੈਗੀ ਪੂਰੀ ਦੀ ਪੂਰੀ, ਇਸ ਉਪਰਾਲੇ ਦੇ ਨਾਲ ਜਿੱਥੇ ਸਾਡੇ ਪੰਜਾਬ ਦੇ ਪੂਰੇ ਬੱਚੇ, ਕਿਉਂਕਿ ਪੂਰੇ ਵਿਭਾਗ ਵੱਲੋਂ ਸਾਡੇ ਬੱਚਿਆਂ ਦੇ ਲਈ ਇਸ ਲਿਖਾਈ ਦੇ ਵਾਸਤੇ 10 ਅੰਕ ਰੱਖੇ ਗਏ ਹੈਗੇ ਆ, ਤੇ ਉਸ ਤੋਂ ਇਲਾਵਾ ਜਿਹੜੀ ਲਿਖਾਈ ਹੈ ਉਹ ਇਬਾਦਤ ਹੈ। ਉਹਨਾਂ ਦੇ ਜਿਹੜੇ ਆਪਣੇ ਪੇਪਰਾਂ ਦੇ ਵਿੱਚ ਨੰਬਰ ਲੈਣ ਦੇ ਨਾਲ ਨਾਲ ਉਹਨਾਂ ਦੀ ਸ਼ਖਸੀਅਤ ਦੇ ਵਿੱਚ ਵੀ ਬਹੁਤ ਵੱਡਾ ਨਿਖਾਰ ਆਊਗਾ। ਮਿਹਨਤ ਤੇ ਲਗਨ ਦਾ ਨਾਮ ਹੀ ਸੁੰਦਰਤਾ ਹੈ। ਤੇ ਇਸੇ ਕਰਕੇ ਜੇ ਆਪਾਂ ਆਪਣੀ ਰਾਈਟਿੰਗ ਨੂੰ ਪੂਰੇ ਕੰਸੰਟ੍ਰੇਸ਼ਨ ਦੇ ਨਾਲ, ਪੂਰੀ ਲਗਨ ਦੇ ਨਾਲ ਲਿਖਾਂਗੇ ਤੇ ਜ਼ਰੂਰ ਇਹ ਥੋੜਾ ਸਮਾਂ ਲੱਗਦਾ ਹੈ, ਪਰ ਇਹਦੇ ਨਾਲ ਸਾਡੇ ਸਾਰਿਆਂ ਦੀ ਰਾਈਟਿੰਗ ਬਹੁਤ ਸੋਹਣੀ ਬਣ ਜਾਂਦੀ ਹੈ ਤੇ ਅਧਿਆਪਕ ਇੱਕ ਰੋਲ ਮਾਡਲ ਹੁੰਦਾ ਹੈ ਆਪਣੇ ਬੱਚਿਆਂ ਦੇ ਵਾਸਤੇ। ਬੱਚੇ ਉਹਦੇ ਕੱਪੜੇ ਪਾਉਣ ਦਾ ਢੰਗ, ਉਹਦੇ ਚੱਲਣ ਫਿਰਨ ਦੇ ਢੰਗ ਤੋਂ ਬਹੁਤ ਕੁਝ ਸਿੱਖਦੇ ਨੇ। ਇਸੇ ਤਰ੍ਹਾਂ ਜੇ ਸਾਡੀ ਜਿਹੜੀ ਲਿਖਾਈ ਹੈ, ਅਸੀਂ ਬੱਚਿਆਂ ਦੇ ਵਿੱਚ ਸੁਧਾਰ ਕਰਾਂਗੇ। ਕਹਿੰਦੇ ਨੇ ਚੀਨ ਦੇ ਵਿੱਚ ਇੱਕ ਕਹਾਵਤ ਹੈ ਕਿ ਜਿਹੜੇ ਸਾਲ ਲਈ ਬੀਜਦੇ ਹੈਗੇ ਆ, ਉਹ ਫਸਲ ਬੀਜਦੇ ਆ, ਤੇ ਜਿਹੜੇ 10 ਸਾਲ ਲਈ ਬੀਜਦੇ ਉਹ ਦਰਖਤ ਬੀਜਦੇ ਆ ਫਲਾਂ ਦੇ, ਤੇ ਜਿਹੜੇ ਪੂਰੀਆਂ ਸਦੀਆਂ ਲਈ ਬੀਜਦੇ ਆ ਉਹ ਇਨਸਾਨ ਬੀਜਦੇ ਆ। ਤੇ ਅਸੀਂ ਉਹ ਬੱਚਿਆਂ ਰੂਪੀ ਇਨਸਾਨ ਨੂੰ ਬੀਜ ਰਹੇ ਆ। ਤੇ ਮੈਂ ਸਾਰੇ ਆਪਣੇ ਅਧਿਆਪਕ ਸਾਹਿਬਾਨ ਤੋਂ ਵੀ ਇਹੀ ਉਮੀਦ ਕਰਦੀ ਹਾਂ ਕਿ ਆਓ ਆਪਾਂ ਆਪਣੇ ਬੱਚਿਆਂ ਨੂੰ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਲਿਖਣਾ ਸਿਖਾਈਏ ਤੇ ਇਸ ਅੱਖਰਕਾਰੀ ਮੁਹਿੰਮ ਨੂੰ ਹੋਰ ਸਿਖਰਾਂ ਤੱਕ ਪਹੁੰਚਾਈਏ।
ਬਿਲਕੁਲ ਜੀ, ਜਿਵੇਂ ਕਿ ਅੰਜੂ ਮੈਡਮ ਨੇ ਦੱਸਿਆ ਕਿ ਉਹ 1 ਘੰਟਾ ਕੱਢਦੇ ਹਨ ਡੇਲੀ ਆਪਣੇ ਬੱਚਿਆਂ ਨੂੰ ਸੁੰਦਰ ਅੱਖਰ ਦੀ ਬਣਤਰ ਸਿਖਾਉਣ ਲਈ। ਤਾਂ ਜੇ ਇਸੇ ਤਰ੍ਹਾਂ ਸਾਰੇ ਅਧਿਆਪਕ, ਮੈਂ ਨਹੀਂ ਕਹਿ ਰਹੀ ਕਿ 1 ਘੰਟਾ ਹੀ ਕੱਢਣ, ਅੱਧਾ ਘੰਟਾ ਵੀ ਕੱਢ ਲੈਣ ਆਪਣੇ ਰੋਜ਼ਾਨਾ ਦੀ ਰੂਟੀਨ ਦੇ ਵਿੱਚ, ਸਕੂਲ ਟਾਈਮਿੰਗ ਦੇ ਵਿੱਚ, ਤਾਂ ਉਹ ਬੱਚਿਆਂ ਨੂੰ ਬਹੁਤ ਜ਼ਿਆਦਾ ਵਧੀਆ ਨਤੀਜੇ ਦੇ ਸਕਦੇ ਹਨ। ਤੋ ਮੈਡਮ ਅੰਜੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਮੰਚ ਤੇ ਸਾਡੇ ਨਾਲ ਸ਼ਾਮਿਲ ਹੋਣ ਲਈ, ਬਹੁਤ ਧੰਨਵਾਦ।
Thank you.